ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਤੇ ਅੱਜ ਤੁਹਾਨੂੰ ਘੁਮਾਵਾਂਗੇ ਲੇਹ ਦੀ ਮੇਨ ਮਾਰਕੀਟ। ਇਸ ਟਾਈਮ ਅਸੀਂ ਲੇਹ ਸਿਟੀ ਆਏ ਹੋਏ ਹਾਂ ਤੇ ਬਸ ਹੁਣ ਲੇਹ ਦੀ ਮੇਨ ਮਾਰਕੀਟ ਵੱਲ ਨਿਕਲਣ ਵਾਲੇ ਹਾਂ। ਤੇ ਜਿੱਥੇ My Name Is Khan movie ਜਿਹੜੀ ਸ਼ਾਹਰੁਖ ਖਾਨ ਦੀ, ਉਹਦਾ ਪਹਿਲਾ ਹੀ ਸੀਨ ਉੱਥੇ ਹੀ। ਜ਼ਿਆਦਾਤਰ ਉਹ ਮੂਵੀ ਬਣੀ ਵੀ ladakh 'ਚ ਹੀ, ਮਾਈ ਨੇਮ is Khan. ਤੇ ਮੇਨ ਮਾਰਕੀਟ ਤੇ ਨਜ਼ਾਰੇ ਦਿਖਾਣੇ ਤੁਹਾਨੂੰ ਅੱਜ ਲੇਹ ਦੀ। ਇਸ ਟਾਈਮ ਅਸੀਂ ਹੈਗੇ ਆ ਲੇਹ ਦੇ ਸਿਟੀ ਹਸਪੀਟਲ ਲਾਗੇ, ਐਸਐਨਐਮ ਹਸਪੀਟਲ ਲੇਹ। ਤੇ ਆਹ ਸਾਹਮਣੇ ਪਹਾੜ ਤੁਸੀਂ ਦੇਖ ਸਕਦੇ ਹੋ। ਤੇ ਜੇ ਗਰਮੀ ਦੀ ਗੱਲ ਕਰੀਏ ਤਾਂ ਟੈਂਪਰੇਚਰ ਇੱਥੇ ਸਵੇਰ ਦਾ ਹੁੰਦਾ ਵਾ ਤਕਰੀਬਨ ਮੰਨ ਕੇ ਚਲੋ ਛੇ ਜਾਂ ਸੱਤ ਡਿਗਰੀ, ਤੇ ਹਾਈ ਟੈਂਪਰੇਚਰ ਵੀਹ ਤੱਕ ਜਾਂਦਾ ਵਾ, ਵੀਹ ਤੱਕ, ਵੱਧ ਤੋਂ ਵੱਧ ਉੱਨੀ, ਉੱਨੀ ਵੀਹ ਤੱਕ ਟੈਂਪਰੇਚਰ ਜਾਂਦਾ। ਪਰ ਧੁੱਪ ਬਹੁਤ ਜ਼ਿਆਦਾ ਇੱਥੇ, ਧੁੱਪ 'ਚ ਸੇਕ ਹੁੰਦਾ, ਮਤਲਬ ਵੀ ਥੱਲੇ ਨਾਲੋਂ ਵੀ ਧੁੱਪ ਜ਼ਿਆਦਾ ਸੇਕ ਆ। ਤੇ ਛਾਵੇਂ ਕੋਈ ਤੁਹਾਨੂੰ ਪ੍ਰੋਬਲਮ ਨਹੀਂ। ਦੂਸਰੀ ਪਲੱਸ ਪੁਆਇੰਟ ਇੱਥੇ ਇਹ ਹੈ, ਜਿੰਨੀ ਮਰਜ਼ੀ ਧੁੱਪ ਪਵੇ ਇੱਥੇ, ਪਰ ਜੇ ਤੁਸੀਂ ਸਕੂਟਰੀ ਵਗੈਰਾ ਜਾਂ ਜਾ ਰਹੇ ਹੋ ਤੁਸੀਂ, ਤੇ ਹਵਾ ਤੁਹਾਨੂੰ ਅੱਗੋਂ ਠੰਡੀ ਹੀ ਪੈਣੀ ਹੈ ਜਿੰਨੀ ਮਰਜ਼ੀ ਧੁੱਪ ਹੋਵੇ। ਪਰ ਜੇ ਤੁਸੀਂ ਧੁੱਪ ਦੇ ਵਿੱਚ ਖੜੇ ਹੋਵੋਗੇ ਤਾਂ ਫੇਰ ਤਾਂ ਬਹੁਤ ਜ਼ਿਆਦਾ, ਮਤਲਬ ਵੀ ਤੁਸੀਂ ਪੰਜ ਮਿੰਟ ਵੀ ਨਹੀਂ ਖਲੋ ਸਕਦੇ, ਚਮੜੀ ਸਾੜ ਦੇਗੀ ਤੁਹਾਡੀ, ਇੰਨੀ ਜ਼ਿਆਦਾ ਜਿਹੜੀ ਧੁੱਪ ਉਹ ਤਿੱਖੀ ਪੈਂਦੀ ਹੈ ਇੱਥੇ। ਤੇ ਗਰਮੀ ਦੁਪਹਿਰ ਵੇਲੇ, ਮਤਲਬ ਵੀ ਧੁੱਪ 'ਚ ਹੀ ਗਰਮੀ ਹੁੰਦੀ ਆ, ਹੋਰ ਭਾਵੇਂ ਛਾਵੇਂ ਖਲੋਤੇ ਹੋ ਤੁਸੀਂ, ਦੁਪਹਿਰ ਹੋਵੇ, ਜੋ ਮਰਜ਼ੀ ਹੋਵੇ, ਕੋਈ ਗਰਮੀ ਨਹੀਂ। ਸਵੇਰੇ ਸ਼ਾਮੀ ਤੇ ਵੈਸੇ ਵੀ ਮੌਸਮ ਜਿਹੜਾ ਉਹ ਕਾਫੀ ਠੰਡਾ ਹੁੰਦਾ ਵਾ। ਤੇ ਕੰਟੀਨਿਊ ਦੋ ਦਿਨ ਦੋ ਦਿਨ ਤੱਕ, ਤਿੰਨ ਦਿਨ ਤੱਕ, ਅਜੇ ਮੰਡੇ ਟਿਊਜ਼ਡੇ ਨੂੰ ਸ਼ਾਇਦ ਦੱਸੀ ਹੈ ਥੋੜ੍ਹੀ ਬਹੁਤੀ ਬਾਰਿਸ਼ ਹੋ ਸਕਦੀ ਆ, ਤੇ ਮੌਸਮ ਥੋੜ੍ਹਾ ਠੰਡਾ ਹੋਊਗਾ। ਤੇ ਬਾਕੀ ਆ ਜਿਹੜਾ ਰੋਡ ਆ, ਇਹ ਜਾ ਰਿਹਾ ਸਿੱਧਾ ਉੱਪਰ ਨੂੰ ਜਾ ਕੇ ਤੇ ਫੇਰ ਮੇਨ ਜਿਹੜੀ ਮਾਰਕੀਟ ਹੈਗੀ ਆ ਉੱਧਰ ਨੂੰ, ਮੇਨ ਸਿਟੀ ਜਿਹੜੀ ਆ। ਤੇ ਇਹ ਵਾਲਾ ਰੋਡ ਜਿਹੜਾ ਸਿੱਧਾ ਤਾਂਹ ਨੂੰ ਜਾ ਕੇ ਬਾਅਦ ਚੋਂ ਇਹ ਨੂਬਰੇ ਵੱਲ ਨੂੰ ਜਾਂਦਾ, ਇਹ ਰੋਡ ਨੂਬਰਾ ਵੈਲੀ ਵੱਲ ਨੂੰ। ਇਹ ਵਾਲਾ ਜਿਹੜਾ ਰੋਡ ਆ, ਇਹ ਨੂਬਰਾ ਵੈਲੀ ਨੂੰ ਜਾਂਦਾ, ਖਾਰਦੁੰਗਲਾ ਟੋਪ ਜਿੱਧਰ ਨੂੰ ਅਸੀਂ ਗਏ ਸੀ। ਆਹ ਵਾਲਾ ਇੱਕ ਸਾਈਡ ਇੱਧਰ ਰੋਡ ਹੈਗਾ, ਉਹ ਵੀ, ਇਹ ਵਾਲਾ ਵੀ, ਤੇ ਦੋਵੇਂ। ਤੇ ਇਹ ਵਾਲਾ ਰੋਡ ਜਿਹੜਾ ਹੋਟਲ ਪਲਦਨ ਤੋਂ ਹੁੰਦੇ ਹੋਏ, ਤੁਸੀਂ ਲੈਫਟ ਤੋਂ ਹੋਏ ਨਾ ਹੋਟਲ ਪਲਦਨ ਤੋਂ, ਤੇ ਇਹ ਵਾਲਾ ਰੋਡ ਜਾਏਗਾ ਸਿਟੀ ਸਿਟੀ ਵੱਲ, ਮੇਨ ਮਾਰਕੀਟ ਜਿਹੜੀ ਆ ਲੇਹ ਦੀ ਉਧਰ। ਤੇ ਦੂਸਰਾ ਇੱਥੇ ਜੇ ਤੁਸੀਂ ਪੁਲਿਸ ਦੀ ਗੱਲ ਕਰੋ ਤਾਂ ਮੋਸਟਲੀ ਇੱਥੇ ਲੇਡੀ ਪੁਲਿਸ ਹੀ ਆ। ਕਿਸੇ ਵੀ ਰੋਡ ਤੇ ਤੁਸੀਂ ਦੇਖੋਗੇ ਤੇ ਨੱਬੇ ਪਰਸੈਂਟ ਇੱਥੇ ਲੇਡੀ ਪੁਲਿਸ ਆ। ਤੇ ਦੂਸਰਾ ਚਲਾਨ ਦੀ ਜੇ ਅਸੀਂ ਇੱਥੇ ਗੱਲ ਕਰੀਏ ਤਾਂ ਚਲਾਨ, ਤੁਸੀਂ ਹੈਲਮਟ ਪਾਣਾ ਬਸ, ਉਸ ਤੋਂ ਇਲਾਵਾ ਇੱਥੇ ਤੁਹਾਡੇ ਕੋਲ ਭਾਵੇਂ ਆਰਸੀ ਹੈ ਜਾਂ ਨਹੀਂ ਹੈ, ਇੱਥੇ ਕੋਈ ਕੋਈ ਕੁਝ ਨਹੀਂ ਪੁੱਛਦਾ ਹੈਗਾ। ਸਿਰਫ ਤੇ ਸਿਰਫ ਹੈਲਮਟ ਪਾਇਆ ਹੋਣਾ ਚਾਹੀਦਾ ਤੇ ਜਾਂ ਇੱਕ ਤੁਹਾਡੇ ਸਕੂਟੀ ਵਗੈਰਾ ਦਾ ਨੰਬਰ। ਉਹ ਤਾਂ ਮੈਂ ਕਈਆਂ ਦੇ ਵੇਖਿਆ ਨੰਬਰ ਵੀ ਨਹੀਂ ਲੱਗੇ ਹੁੰਦੇ, ਪਰ ਨੰਬਰ ਤੇ ਚਲੋ ਹੋਣਾ ਚਾਹੀਦਾ ਵਾ। ਤੇ ਬਾਕੀ ਗੱਡੀ ਤੇ ਵੀ ਨੰਬਰ ਹੋਣਾ ਚਾਹੀਦਾ। ਬਾਕੀ ਲਾਇਸੈਂਸ ਹੋਏ ਜਾਂ ਕੁਝ ਨਾ ਹੋਏ, ਉਹ ਬਹੁਤ ਘੱਟ ਪੁੱਛਦੇ ਆ। ਕੋਈ ਬਹੁਤੀ ਜ਼ਿਆਦਾ ਕਿਸਮਤ ਤੁਹਾਡੀ ਖਰਾਬ ਆ ਤੇ ਪੁੱਛ ਨਾ ਲੈਣ। ਤੇ ਹੈਲਮਟ ਹੀ ਚਾਹੀਦਾ ਇੱਥੇ, ਹੈਲਮਟ ਦਾ ਚਲਾਨ ਆ, ਉੱਦਾਂ ਕੋਈ ਇੱਥੇ ਪ੍ਰੋਬਲਮ ਨਹੀਂ ਹੈਗੀ ਤੁਹਾਨੂੰ। ਤੇ ਇਹ ਹੁਣ ਅਸੀਂ ਬਸ ਮੇਨ ਮਾਰਕੀਟ ਜਿਹੜੀ ਆ ਉੱਥੇ ਪਹੁੰਚ ਚੁੱਕੇ ਆ ਤੇ ਪਾਰਕਿੰਗ ਵਾਸਤੇ ਵੇਖਣੇ ਜੇ ਇੱਥੇ ਪਾਰਕਿੰਗ ਕਿਤੇ ਹੈਗੀ ਹੈ ਤੇ ਗੱਡੀ ਆਪਣੀ ਸਕੂਟੀ ਪਾਰਕਿੰਗ ਲਾ ਕੇ ਤੇ ਫਿਰ ਦੇਖਦੇ ਆ। ਇਹ ਰੋਡ ਜਿਹੜਾ ਇੱਧਰ ਨੂੰ ਮੁੜ ਕੇ ਤੇ ਨਾਲ ਹੀ ਸਾਹਮਣੇ, ਉਹ ਸਾਹਮਣੇ ਆ ਮੇਨ ਮਾਰਕੀਟ। ਸਕੂਟੀ ਅਸੀਂ ਪਾਰਕ ਕਰਤੀ ਆ ਤੇ ਹੁਣ ਤੁਹਾਨੂੰ ਲੈ ਕੇ ਜਾਂਦੇ ਆ। ਬਿਲਕੁਲ ਸਾਹਮਣੇ ਮੇਰੇ ਮੇਨ ਮਾਰਕੀਟ ਆ ਗਈ ਆ ਤੇ ਐਸੇ ਰੋਡ ਤੇ ਐਸੇ ਰੋਡ ਦੇ ਉੱਤੇ ਮਾਈ ਨੇਮ is Khan ਦਾ ਜਦੋਂ ਸ਼ੇਰੂ ਖਾਨ, ਸ਼ਾਹਰੁਖ ਖਾਨ ਉਹ ਬੰਬ ਡਿਫਿਊਜ਼ ਕਰਦਾ ਸੀ ਜਦੋਂ, ਉੱਥੋਂ ਦਾ ਹੀ ਆ ਮੇਨ ਮਾਰਕੀਟ ਦਾ ਹੀ। ਤੇ ਇਹ ਸਾਈਡ ਮੇਨ ਮਾਰਕੀਟ ਆ ਦੇਖੋ। ਮੇਨ ਬਾਜ਼ਾਰ ਜਿੱਦਾਂ ਕਹਿ ਦਿੰਦੇ ਅਸੀਂ ਆਪਣੇ ਸ਼ਹਿਰ ਦਾ ਵੀ ਇਹ ਮੇਨ ਬਾਜ਼ਾਰ ਆ ਤੇ ਇਹ ਸਭ ਸ਼ੋਪਸ ਵਗੈਰਾ ਨੇ ਇੱਥੇ। ਪਸ਼ਮੀਨਾ, ਹਿਮਾਲਿਅਨ ਪਸ਼ਮੀਨਾ ਸ਼ਾਲ। ਔਰ ਇੱਕ ਹੋਰ ਗੱਲ ਵੀ ਜਿਹੜਾ ਪਸ਼ਮੀਨਾ ਦਾ ਬ੍ਰਾਂਡ ਆ ਉਹ ਲੇਹ ਦਾ ਵਾ, ਇਹ ਤੁਹਾਨੂੰ ਪਤਾ ਨਹੀਂ, ਪਤਾ ਕਿ ਨਹੀਂ ਪਤਾ ਨਾ ਹੋਵੇ। ਨੈਕਸਟ ਪਸ਼ਮੀਨਾ, ਇਹ ਲੋਕਲ ਲੇਹ ਦਾ ਬ੍ਰਾਂਡ ਆ ਪਸ਼ਮੀਨਾ। Punjab ਤੋਂ ਵੀ ਘੁੰਮਣ ਆਏ ਆ ਮੁੰਡੇ। ਇਹ ਸੈਮਸੰਗ ਦਾ ਆਫਿਸ ਆ। ਤੇ ਸੁਬਾਹ ਸੁਬਾਹ ਕਾਫੀ ਜ਼ਿਆਦਾ ਟੂਰਿਸਟ ਘੱਟ ਆ। ਬਾਕੀ ਇਸ ਸਾਲ ਵੈਸੇ ਵੀ ਟੂਰਿਸਟ ਜਿਹੜੇ ਆ ਬਹੁਤ ਜ਼ਿਆਦਾ ਘੱਟ ਆਏ ਆ। ਤੇ ਆਹ ਦੇਖੋ ਡੋਗ ਭਾਈ ਸਾਹਿਬ, ਇਹ ਪੰਜ ਡੋਗ ਸਾਡੇ ਉੱਥੇ ਤੇ ਪੰਜ ਕੁੱਤੇ ਮਿਲਾ ਕੇ, ਪੰਜ ਡੋਗ ਮਿਲਾ ਕੇ ਤੇ ਫੇਰ ਕਿਤੇ ਜਾ ਕੇ ਇੱਕ ਬੰਦਾ ਹੋਣਾ। ਇੱਥੇ ਬੜੇ ਬੜੇ ਤਗੜੇ ਡੋਗ ਆ ਜਿਹੜੇ ਸਟਰੀਟ ਡੋਗਸ ਜਿਹਨੂੰ ਕਹਿੰਦੇ ਆ, ਗਲੀਆਂ 'ਚ ਘੁੰਮਦੇ ਜਿਹੜੇ। ਇਹ ਇਹਨਾਂ ਦਾ ਫਲੈਗ ਆ, ਰਿਲੀਜੀਅਸ ਫਲੈਗ। ਤੇ ਇੱਥੇ ਮਸਜਿਦ ਵੀ ਹੈਗੀ ਆ ਸਾਹਮਣੇ ਇੱਕ, ਜਾਮਾ ਮਸਜਿਦ। ਅੰਗਰੇਜ਼ ਸਵੇਰੇ ਸਵੇਰੇ ਹੈਲੋ ਵਿਜ਼ਿਟ ਕਰਦੇ ਆ।
ਤੇ ਬਹੁਤ ਜ਼ਿਆਦਾ ਰੌਣਕ ਇਸ ਵਾਰ ਘੱਟ ਆ। ਵੈਸੇ ਤਾਂ ਅਜੇ ਸਵੇਰ ਦੇ ਦਸ ਵਜੇ ਆ ਤੇ ਘੱਟ ਅਸੀਂ ਕਹਿ ਵੀ ਸਕਦੇ ਕਿਉਂਕਿ ਬਾਕੀ ਇਸ ਸਾਲ ਬਹੁਤ ਜ਼ਿਆਦਾ ਜਿਹੜੀ ਰੌਣਕ ਉਹ ਘੱਟ ਆ, ਕਿਉਂਕਿ ਟੂਰਿਸਟ ਬਹੁਤ ਘੱਟ ਆ, ਘੱਟ ਆ ਰਿਹਾ। ਦੂਸਰਾ ਇੱਕ ਇਹ ਵੀ ਚੀਜ਼ ਹੈਗੀ ਆ ਵੀ ਹਜੇ ਸਵੇਰ ਦੇ ਦਸ ਵੀ ਵੱਜੇ ਆ ਤੇ ਉਹਦੇ ਕਰਕੇ ਵੀ ਕਹਿ ਸਕਦੇ ਹਾਂ ਅਸੀਂ ਵੀ ਥੋੜ੍ਹਾ ਘੱਟ ਆ ਸਿਸਟਮ, ਲੇਕਿਨ ਫਿਰ ਵੀ ਜੇ ਦੇਖਿਆ ਜਾਏ ਤਾਂ ਇਸ ਸਾਲ ਬਹੁਤ ਜ਼ਿਆਦਾ ਘੱਟ ਟੂਰਿਸਟ ਆ ਰਿਹਾ। ਇੱਧਰ ਟੈਕਸੀ ਦੀ ਪਾਰਕਿੰਗ ਆ ਤੇ ਉਹ ਸਾਹਮਣੇ ਦੇਖੋ ਜਾਮਾ ਮਸਜਿਦ ਲੇਹ ਦੀ, ਲੇਹ ਦੀ ਜਾਮਾ ਮਸਜਿਦ। ਤੇ ਫਲੈਗ ਇਹਨਾਂ ਨੇ ਆਪਣੇ ਲਾਏ ਹੁੰਦੇ ਆ, ਬਲੈਸਿੰਗਸ ਫਲੈਗ ਇਹਨੂੰ ਕਹਿੰਦੇ ਆ। ਤੇ ਇੱਥੇ ਪੰਜਾਬੀ ਲੋਕਾਂ ਨੇ ਵੀ ਸ਼ੋਪਸ ਵਗੈਰਾ ਹੈਗੀਆਂ। ਉਹ ਸਾਹਮਣੇ ਆ ਦੇਖੋ ਐਨਕਾਂ ਦੀ ਸ਼ੋਪ ਲਗਾਈ ਹੋਈ ਹੈ, ਪਤਾ ਨਹੀਂ ਇਹ ਪੰਜਾਬ ਤੋਂ ਆ ਜਾਂ ਕਿੱਥੋਂ ਆ, ਹੈ ਤਾਂ ਵੀਰ ਪੂਰਾ ਸਿੱਖ ਸਰਦਾਰ ਆਪਣਾ। ਇਹ ਜਿਹੜਾ ਚੋਸਪਾ, ਇਹ ਵੀ ਇਹਨਾਂ ਦਾ ਬ੍ਰਾਂਡ ਆਪਣਾ। ਆ ਦੇਖੋ ਲੇਹ ਦਾ ਲੋਕਲ ਬ੍ਰਾਂਡ ਜਿਹਨੂੰ ਅਸੀਂ ਕਹਿੰਦੇ ਆ। ਤੇ ਟੀ-ਸ਼ਰਟ ਵਗੈਰਾ ਦੇਖੋ ਲੋਕਾਂ ਨੇ ਪਾਈਆਂ ਹੋਈਆਂ, ਕਿਉਂਕਿ ਧੁੱਪ ਇੱਥੇ ਇੰਨੀ ਜ਼ਿਆਦਾ ਤੇਜ਼ ਹੈਗੀ। ਆਹ ਦੇਖੋ ਇਹਨੇ ਟੀ-ਸ਼ਰਟ ਪਾਈ ਆ ਤੇ ਉਹ ਉੱਧਰ ਦੇਖੋ ਉਹਨੇ ਜੈਕਟ ਪਾਈ ਦੀ। ਆਹ ਦੇਖੋ ਜੈਕਟ ਪਾਈ ਦੀ ਹੈ, ਕਿਉਂਕਿ ਇੱਥੇ ਮੌਸਮ ਦਾ ਕੋਈ ਪਤਾ ਨਹੀਂ, ਪਹਿਲਾਂ ਹੀ ਪ੍ਰੀਪੇਅਰ ਲੈਣਾ ਪੈਂਦਾ ਤੁਹਾਨੂੰ। ਥੋੜ੍ਹਾ ਜਿਹਾ ਬੱਦਲ ਹੋ ਗਿਆ, ਇੰਨੀ ਠੰਡੀ ਹਵਾ ਚੱਲਣੀ ਆ ਕਿ ਤੁਸੀਂ ਸੋਚਣਾ ਵਾ ਵੀ ਅਸੀਂ ਲੁਕੀਏ ਕਿੱਥੇ। ਸੋਨਮ ਗੋਂਬੋ, ਇਹ ਸਾਹਮਣੇ ਆ ਗਈ ਜੇ ਮਸਜਿਦ। ਸਾਹਮਣੇ ਆ ਜਾਮਾ ਮਸਜਿਦ ਲੇਹ ਦੀ। ਆਹ ਦੇਖੋ ਇਹਦੇ ਅੰਦਰ ਵੀ ਅਸੀਂ ਇੱਕ ਵਾਰੀ ਗਏ ਸੀ, ਜਾਮਾ ਮਸਜਿਦ ਲੇਹ ladakh. ਤੇ ਬਹੁਤ ਸੋਹਣੀ ਆ ਅੰਦਰੋਂ ਬਣਾਈ ਦੀ। ਹਰ ਟਾਈਮ ਦੇਖੋ ਕਿੰਨਾ ਆ, ਐਗਜ਼ੈਕਟ ਦਸ ਵੱਜ ਕੇ ਪੰਜ ਮਿੰਟ ਹੋਏ ਆ। ਤੇ ਬਹੁਤ ਸੋਹਣੀ ਅੰਦਰੋਂ ਬਣਾਈ ਦੀ ਆ। ਬਾਕੀ ਇੱਧਰ ਨੂੰ ਮਾਰਕੀਟ ਚੱਲ ਜਾਂਦੀ ਆ। ਅੰਗਰੇਜ਼ ਲੋਕ ਤੁਹਾਨੂੰ ਜ਼ਰੂਰ ਸਵੇਰੇ ਮਿਲਣਗੇ। ਆਹ ਦੇਖੋ ਮੋਸਟਲੀ ਜਿੰਨੇ ਇੱਥੇ ਟੂਰਿਸਟ ਨੂੰ ਮਿਲ ਰਹੇ ਆ ਉਹ ਜ਼ਿਆਦਾ ਅੰਗਰੇਜ਼ ਹੀ ਆ। ਇੱਧਰ ਵੀ ਉਹ ਦੇਖੋ ਅੰਗਰੇਜ਼, ਆਹ ਦੇਖੋ ਇਹ ਵੀ ਅੰਗਰੇਜ਼ ਆ ਤੇ ਇਹ ਵੀ ਅੰਗਰੇਜ਼ ਆ, ਇੱਕ ਦੂਜੇ ਨੂੰ ਬੁਲਾਉਣ ਡੇ ਆ। ਬਾਕੀ ਇਹਨਾਂ ਦਾ ਆਰਕੀਟੈਕਚਰ ਚੈੱਕ ਕਰੋ ਤੁਸੀਂ।
ਭਾਈ ਸਾਹਿਬ, ਬਹੁਤ ਬਹੁਤ ਮਹਿੰਗੀਆਂ ਜੇ, ਇਹਨਾਂ ਨੂੰ ਐਵੇਂ ਨਾ ਸਮਝ ਲਿਓ। ਮੋਸਟਲੀ ਤਾਂ ਇਹ ਸਿਲਵਰ ਦੀਆਂ ਹੁੰਦੀਆਂ। ਤੇ ਮੇਨ ਬਾਜ਼ਾਰ 'ਚ ਵੈਸੇ ਤੁਸੀਂ ਆਹ ਦੇਖੋ, ਆਹ ਜਵੈਲਰੀ ਵਗੈਰਾ ਬਹੁਤ ਜ਼ਿਆਦਾ ਮਹਿੰਗੀ ਆ ਇਹ। ਅੰਦਰ ਅਸੀਂ ਸ਼ੋਪ ਤੇ ਜਾਣਾ ਨਹੀਂ, ਅੰਦਰ ਤਾਂ ਵੈਸੇ ਬਹੁਤ ਕੁਝ ਦੇਖਣ ਵਾਲਾ, ਬਟ ਬਾਹਰ ਨੂੰ ਹੀ ਰਹਿੰਦੇ ਅਸੀਂ। ਜ਼ਿਆਦਾ ਇੱਥੇ ਜ਼ਿਆਦਾ ਇੱਥੇ ਕੈਫੇ ਵਗੈਰਾ ਹੀ ਆ ਤੇ ਜਾਂ ਫਿਰ ਆਹ ਦੇਖੋ, ਫਿਰ ਪਸ਼ਮੀਨਾ ਹਾਊਸ ਆ ਗਿਆ। ਇਹਨਾਂ ਦਾ ਲੋਕਰ ਦਾ ਬ੍ਰਾਂਡ ਆ, ਬ੍ਰਾਂਡ ਆ ਪਸ਼ਮੀਨਾ। ਬੰਧਨ ਬੈਂਕ ਲੇਹ ਸ਼ਾਖਾ। ਤੇ ਸ਼ੋਪਸ ਬੰਦ ਆ, ਪਤਾ ਨਹੀਂ ਇਸ ਸਾਈਡ ਵਾਲੀ ਸ਼ੋਪਸ ਜ਼ਿਆਦਾ ਕਿਉਂ ਬੰਦ ਆ ਜਾਂ ਫਿਰ ਸੁਬਾਹ ਸੁਬਾਹ ਇਸ ਕਰਕੇ। ਤੇ ਅੱਗੇ ਆ ਜਾਣਾ, ਆਈ ਲੇਹ ladakh ਲਿਖਿਆ ਜਿਹੜਾ, ਆਈ ਲਵ ਲੇਹ, ਆਈ ਲਵ ਲੇਹ ਲਿਖਿਆ, ਉਹ ਤੁਹਾਨੂੰ ਦਿਖਾਉਂਦੇ ਆ। ਸ਼ੋਪਸ ਓਪਨ ਹੋ ਰਹੀਆਂ ਸੁਬਾਹ ਸੁਬਾਹ ਜੇ, ਇੰਨੀਆਂ ਜ਼ਿਆਦਾ ਸ਼ੋਪਸ ਓਪਨ ਹੋਈਆਂ ਨਹੀਂ। ਤੇ ਤਿੱਬਤ ਨੂੰ ਲੈ ਕੇ, ਤਿੱਬਤ ਦੇ ਰਿਲੇਟਡ ਇੱਥੇ ਤੁਹਾਨੂੰ ਬੜਾ ਕੁਝ ਮਿਲ ਜਾਏਗਾ। ਦੇਖੋ, ਤਿੱਬਤ ਦੇ ਰਿਲੇਟਡ ਬਹੁਤ ਕੁਝ ਤੁਹਾਨੂੰ ਮਿਲ ਜਾਏਗਾ। ਆਹ ਦੇਖੋ, ਅੰਗਰੇਜ਼ ਆਪਣੇ ਗਾਈਡ ਨਾਲ ਘੁੰਮ ਰਹੇ ਆ। ਫਿਰ ਲੇਕ ਕੈਫੇ। ਤੇ ਇਹ ਜਿਹਦੀ ਮੈਂ ਗੱਲ ਕਰ ਰਿਹਾ ਸੀ, ਆਈ ਲਵ ਲੇਹ, ਆਈ ਲਵ ਲੇਹ। ਇਹ ਸਾਰੀ ਆ ਲੇਹ ਦੀ ਮੇਨ ਮਾਰਕੀਟ। ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਵਾ ਤੇ ਇਸ ਵਾਰ ਤਾਂ ਬਹੁਤ ਘੱਟ ਟੂਰਿਸਟ ਆਏ ਆ ਤੇ ਵੈਸੇ ਵੀ ਸੁਬਾਹ ਸੁਬਾਹ ਵਾ। ਤੇ ਆ ਦੇਖੋ ਅੰਗਰੇਜ਼ ਲੋਕ, ਵੈਸੇ ਵੀ ਸੁਬਾਹ ਸੁਬਾਹ ਤੇ ਇਹਦੇ ਚੱਕਰ 'ਚ ਘੱਟ ਆ ਇਸ ਟਾਈਮ ਜਿਹੜੇ ਆਪਣੇ ਟੂਰਿਸਟ ਆ। ਤੇ ਬਾਕੀ ਇੱਕ ਦੋ ਜਗ੍ਹਾ ਤੁਹਾਨੂੰ ਹੋਰ ਦਿਖਾਉਂਦੇ ਆ ਲੇਹ ਦੀ। ਬਹੁਤ ਕੁਝ ਇੱਥੇ ਘੁੰਮਣ ਵਾਲਾ ਵਾ। ਤੇ ਪੰਜਾਬੀ ਲੋਕ ਬਹੁਤ ਲੱਭ ਰਹੇ ਆ। ਦੇਖੋ, ਕੰਟੀਨਿਊ ਜਿੱਦਾਂ ਮੈਂ ਇੱਥੇ ਆਇਆ ਵਾਂ ਤੇ ਨਜ਼ਾਰੇ ਲੈਣ ਆਉਂਦੇ ਦੇ ਆ। ਮੈਨੂੰ ਲੱਗਦਾ ਕਹਿੰਦੇ ਨੇ ਜਿੰਨੀ ਗਰਮੀ ਪੈਣ ਡਈ ਐਤਕੀ ਤੇ ਅਸੀਂ ਠੰਡੇ ਇਲਾਕੇ 'ਚ ਘੁੰਮ ਲੈਂਦੇ ਆ। ਤੇ ਵੈਸੇ ਝੋਨਿਆਂ ਦਾ ਸੀਜ਼ਨ ਵੀ ਸਟਾਰਟ ਹੋ ਗਿਆ ਵਾ, ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਦੇ ਲਾਗੇ ਛਾਗੇ ਲੱਗਣ ਲੱਗ ਪੈਂਦੇ। ਅੱਜ ਚੌਦਾਂ ਜੂਨ ਹੋ ਗਈ ਆ। ਤੇ ਗਰਮੀ ਵੀ ਥੱਲੇ ਸੁਣਨ ਨੂੰ ਮਿਲ ਰਿਹਾ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਗਰਮੀ, ਹੱਦੋਂ ਵੱਧ। ਤੇ ਇੱਥੇ ਤੁਸੀਂ ਦੇਖ ਲਓ ਵੀ ਇੱਥੇ ਵੀ ਟੀ-ਸ਼ਰਟਾਂ ਪੈਣ ਲੱਗ ਪਈਆਂ, ਤੇ ਹਾਲਾਂਕਿ ਇੱਥੇ ਇੰਨੀ ਜ਼ਿਆਦਾ ਗਰਮੀ ਹੈ ਨਹੀਂ, ਪਰ ਲੋਕੀ ਮਹਿਸੂਸ ਕਰਦੇ ਆ ਧੁੱਪ ਬਹੁਤ ਤਿੱਖੀ ਪੈਂਦੀ ਇੱਥੇ, ਜਿਹਦੇ ਕਰਕੇ ਲੋਕੀ ਕਈ ਮਿਕਸ ਜਿਹਾ ਹੀ ਕੰਮ ਆ ਇੱਥੇ। ਮੰਨ ਕੇ ਚੱਲੋ ਤੁਸੀਂ ਵੀ ਧੁੱਪ 'ਚ ਸੇਕ ਜ਼ਿਆਦਾ ਵਾ, ਉੱਦਾਂ ਜੇ ਤੁਸੀਂ ਛਾਵੇਂ ਬੈਠੇ ਹੋ ਤਾਂ ਤੁਹਾਨੂੰ ਮੰਨ ਲਓ ਇਨਰ ਜਾਂ ਉੱਤੋਂ ਸਵੈਟਰ ਵਗੈਰਾ ਕੋਟੀ ਪਾਣੀ ਪੈਣੀ ਹੈ, ਨਹੀਂ ਤੇ ਤੁਹਾਨੂੰ ਠੰਡ ਲੱਗਣੀ ਆ। ਤੇ ਜਿੱਦਾਂ ਆਹ ਦੇਖੋ, ਓਏ रोनाल्डो क्या लिखा है पीछे बताओ।
रोनाल्डो।
फैन हो रोनाल्डो के? कहाँ से आए हो?
इस काम पर।
यहाँ पास में है घर?
नहीं, ऊपर है।
ऊपर है, ठीक है ठीक है, घूमो घूमो, हॉलीडे आज छुट्टी है। ओके ओके, छुट्टी मनाओ। ਟੀ ਸ਼ਰਟ ਪਾ ਕੇ ਘੁੰਮਣ ਡਿਆ ਬੱਚਾ, ਕੋਈ ਟੈਨਸ਼ਨ ਨਹੀਂ ਉਹਨਾਂ ਨੂੰ। क्या है ये?
ये डायरी है, मैग्नेट।
ਇਹ ਸੀ ਲੇਹ ਦੀ ਮੇਨ ਮਾਰਕੀਟ। ਤੇ ਸਭ ਤੋਂ ਜ਼ਿਆਦਾ ਜੇ ਅਸੀਂ ਗੱਲ ਕਰੀਏ, ਜਿੱਦਾਂ ਮੰਨ ਲਓ ਮਾਲ ਰੋਡ ਇੱਕ ਹਿਸਾਬ ਦਾ ਕਹਿੰਦੇ ਆ, ਤੁਸੀਂ ਮਨਾਲੀ ਜਾਂਦੇ ਹੋ ਤੇ ਮਾਲ ਰੋਡ ਆ, ਸ਼ਿਮਲਾ ਜਾਂਦੇ ਹੋ ਤੇ ਮਾਲ ਰੋਡ ਆ, ਲੇਹ ਦਾ ਇਹ ਮਾਲ ਰੋਡ ਆ। ਤੇ ਇੱਥੇ ਜੇ ਤੁਸੀਂ ਕੋਈ ਚੀਜ਼ ਖਰੀਦਣੀ ਆ ਤੇ ਭਾਈ ਸਾਹਿਬ ਬਹੁਤ ਜ਼ਿਆਦਾ ਕੋਸਟਲੀ ਆ, ਬਹੁਤ ਮਹਿੰਗੀ ਆ। ਮੈਂ ਡਿਫਰੈਂਸ ਤੁਹਾਨੂੰ ਦੱਸਦਾ, ਜੇ ਜਿਹੜੀ ਚੀਜ਼ ਥੱਲੇ ਤੀਹ ਰੁਪਏ ਦੀ, ਇੱਥੇ ਸੌ ਰੁਪਏ ਦੀ ਆ, ਸਿੱਧਾ ਤੁਸੀਂ ਹਿਸਾਬ ਲਾ ਲਓ। ਉਹਦਾ ਰੀਜ਼ਨ ਇੱਕ ਹੋਰ ਆ ਵੀ ਜਿੰਨੇ ਫੋਰਨ ਟੂਰਿਸਟ ਆਉਂਦੇ ਆ, ਮੈਂ ਇੰਡੀਆ ਦੀ ਗੱਲ ਨਹੀਂ ਕਰਦਾ, ਜਿੰਨੇ ਫੋਰਨ ਟੂਰਿਸਟ ਆਉਂਦੇ ਆ ਉਹ ਜ਼ਿਆਦਾਤਰ ਇੱਥੋਂ ਹੀ ਸ਼ੋਪਿੰਗ ਕਰਦੇ ਆ। ਤੇ ਉਸ ਹਿਸਾਬ ਨਾਲ ਇਹਨਾਂ ਨੇ ਆਪਣਾ ਰੇਟ ਬਣਾ ਕੇ ਰੱਖਿਆ। ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਹਿੰਗੀ ਮਿਲਣੀ ਆ। ਤੇ ਬ੍ਰੈਂਡ ਇੱਥੇ ਬਹੁਤ ਜ਼ਿਆਦਾ ਹੈਗੇ ਆ, ਬ੍ਰੈਂਡ ਤਕਰੀਬਨ ਸਾਰੇ ਪਹੁੰਚੇ ਪਏ ਆ, ਕੋਈ ਕੋਈ ਹੈਗੇ ਆ ਜਿੱਥੇ ਨਾ ਹੋਣਗੇ। ਤੇ ਲੋਕਲ ਲੋਕ ਤਾਂ ਇੱਥੋਂ ਦੇ ਘੱਟ ਹੀ ਪੈਸੇ ਖਰਚਦੇ, ਇੰਨੇ ਪੈਸੇ ਖਰਚਦੇ ਨਹੀਂ, ਪਰ ਫੋਰਨ ਜਿਹੜੇ ਲੋਕ ਘੁੰਮਣ ਆਉਂਦੇ ਟੂਰਿਸਟ, ਉਹ ਰੱਜ ਕੇ ਪੈਸਾ ਖਰਚਦੇ ਆ ਇੱਥੇ ਤੇ ਆਨੰਦ ਲੈਂਦੇ ਆ ਇਸ ਏਰੀਏ ਦਾ, ਇਸ ਜਗ੍ਹਾ ਦਾ। ਤੇ ਘੁੰਮਣਾ ਵੀ ਚਾਹੀਦਾ, ਬਹੁਤ ਸੋਹਣਾ ਜਿਹਨੂੰ ਕਹਿੰਦੇ ਆ ਲੇਹ ladakh ਹੈਗਾ। ਤੇ ਇੱਕ ਇਹ ਰੋਡ ਜਾਂਦਾ ਇੱਧਰ ਨੂੰ, ਇੱਕ ਆਹ ਰੋਡ ਜਾਂਦਾ, ਤੇ ਇੱਧਰ ਬਾਰ ਵੀ ਹੈਗੀ ਆ, ਜਿਹਦੇ ਮੇਰੇ ਯਾਰ ਦੋਸਤ ਨਹੀਂ ਪਸੰਦ ਕਰਦੇ ਆ, ਉਹ ਇੱਥੇ ਬਾਰ ਜੀ ਲੈ ਸਕਦੇ ਆ। ਮੈਨੂੰ ਤਾਂ ਠੇਕਾ ਅਜੇ ਤੱਕ ਕਦੀ ਕੋਈ ਲੱਭਿਆ ਨਹੀਂ, ਤੇ ਅਸੀਂ ਨਾ ਪੀਂਦੇ ਆ ਤੇ ਨਾ ਸਾਨੂੰ ਕੋਈ ਮਤਲਬ ਆ ਇਹ ਚੀਜ਼ਾਂ ਦਾ, ਬਟ ਠੇਕਾ ਠੁੱਕਦਾ ਤਾਂ ਹੈ ਨਹੀਂ ਇੱਥੇ ਬਿਲਕੁਲ ਵੀ।
ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਉਹਦੇ ਕਰਕੇ। ਬਾਕੀ ਕੈਫੇ ਤੁਹਾਨੂੰ ਬਹੁਤ ਜ਼ਿਆਦਾ ਇੱਥੇ ਮਿਲ ਜਾਣਗੇ। ਆ ਦੇਖੋ, ਜਗ੍ਹਾ ਜਗ੍ਹਾ ਤੇ ਕੈਫੇ ਆ। ਤੇ ਸੈਲਫੀ ਸਟਿੱਕ ਅਸੀਂ ਲੈਣੀ ਇੱਕ, ਤੇ ਦੇਖਦੇ ਹਾਂ ਸੈਲਫੀ ਸਟਿੱਕ ਕਿੱਥੋਂ ਮਿਲਦੀ ਆ, ਕਿਉਂਕਿ ਸੈਲਫੀ ਸਟਿੱਕ ਹੋਏ ਤਾਂ ਥੋੜ੍ਹਾ ਜਿਹਾ ਆਸਾਨ ਕੰਮ ਹੋ ਜਾਂਦਾ ਤੇ ਵੀਡੀਓ ਵਗੈਰਾ ਵਧੀਆ ਬਣ ਜਾਂਦੀ ਹੈ। ਬਾਕੀ ਬਣੇ ਨੇ ਉਹ vlog ਦੇ ਨਾਲ। ਇੱਕ ਦੋ ਸ਼ੋਟ ਥੋੜ੍ਹਾ ਜਿਹਾ ਜਾਂਦੇ ਆ ਹੋਰ ਕਿਤੇ ਤੇ ਉਹਦਾ ਉਹਦਾ ਸ਼ੋਟ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਤੇ ਅੱਗੇ ਜੇ ਕੋਈ ਵਧੀਆ ਵਿਊ ਮਿਲਦਾ ਤੇ।